ਅੱਜ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜੋ ਨਸ਼ਿਆਂ ਦੇ ਖਿਲਾਫ ਜੋ punjab ਪੁਲਿਸ ਵੱਲੋਂ ਜੋ ਮੁਹਿੰਮ ਚਲਾਈ ਜਾ ਰਹੀ ਹੈ, ਉਸ ਦੇ ਤਹਿਤ ਜਿਹੜਾ ਹੈ ਅੱਜ ਕਾਸੋ ਆਪਰੇਸ਼ਨ ਜਿਹੜਾ ਹੈ ਜਨਤਾ ਨਗਰ ਏਰੀਆ ਦੇ ਵਿੱਚ ਕੀਤਾ ਗਿਆ ਹੈ, ਜਿਸ ਦੇ ਵਿੱਚ ਅਸੀਂ ਜੋ ਵੀ ਕਿਸੇ ਵੀ ਤਰ੍ਹਾਂ ਦਾ ਨਸ਼ੇ ਦੀ ਸਪਲਾਈ ਕਰਦੇ ਨੇ ਜਾਂ ਜਿਨ੍ਹਾਂ ਤੇ ਕੋਈ ਪਹਿਲਾਂ ਕਿਸੇ ਤਰ੍ਹਾਂ ਦੇ ਪਰਚੇ ਦਰਜ ਨੇ, ਉਹਨਾਂ ਦੇ ਘਰਾਂ ਦੀ ਚੈਕਿੰਗ ਕੀਤੀ ਗਈ ਹੈ। ਇਸ ਤੋਂ ਇਲਾਵਾ ਜੇ ਹੋਰ ਵੀ ਜੇ ਕੋਈ ਸਾਨੂੰ ਸ਼ੱਕੀ ਵਿਅਕਤੀ ਜਿਹੜਾ ਲੱਗਦਾ ਹੈ, ਅਸੀਂ ਉਹਨਾਂ ਨੂੰ ਜਿਹੜਾ ਚੈੱਕ ਕਰ ਰਹੇ ਹਾਂ।
ਸਰ, ਕੀ ਬਰਾਮਦ?
ਦੇਖੋ, ਅਜੇ ਸਾਡਾ ਇਹ ਆਪਰੇਸ਼ਨ ਚੱਲ ਰਿਹਾ ਹੈ ਤੇ ਅਜੇ ਅਸੀਂ 2-3 ਘੰਟੇ ਸਾਡਾ ਹੋਰ ਇਹ ਆਪਰੇਸ਼ਨ ਚੱਲੂਗਾ, ਉਸ ਤੋਂ ਬਾਅਦ ਜਿਹੜਾ ਅਸੀਂ ਤੁਹਾਨੂੰ ਜਿਹੜਾ ਡਿਟੇਲ ਦੇ ਵਿੱਚ ਦੱਸਾਂਗੇ।
ਕੁਝ ਲੋਕਾਂ ਨੂੰ ਹਿਰਾਸਤ 'ਚ ਵੀ ਲਿਆ ਗਿਆ ਹੈ।
ਹਾਂਜੀ, ਕੋਈ ਸ਼ੱਕੀ ਵਿਅਕਤੀ ਨੇ, ਇਹਨਾਂ ਨੂੰ ਅਸੀਂ ਇਹਨਾਂ ਤੋਂ ਪੁੱਛਗਿੱਛ ਕਰਾਂਗੇ। ਕੋਈ ਸ਼ੱਕੀ ਹਾਲਤ ਦੇ ਵਿੱਚ ਮਿਲੇ, ਇਹਨਾਂ ਨੂੰ ਚੈੱਕ ਕਰ ਰਹੇ ਹਾਂ ਜੀ ਇਹਨਾਂ ਨੂੰ।
ਇਹ ਕੋਈ ਨਸ਼ਿਆਂ ਵਾਲੇ ਨੇ ਜਾਂ ਲੜਾਈ ਝਗੜਿਆਂ ਵਾਲੇ?
ਨਹੀਂ, ਦੇਖ ਰਹੇ ਹਾਂ ਜੀ, ਅਜੇ ਪੁੱਛਗਿੱਛ ਸਾਡੀ ਚੱਲ ਰਹੀ ਹੈ। ਅਜੇ ਪੁੱਛਗਿੱਛ ਤੋਂ ਬਾਅਦ ਜਿਹੜਾ ਅਸੀਂ ਦੱਸ ਸਕਦੇ ਹਾਂ।
ਇਲੈਕਸ਼ਨ ਤੋਂ ਬਾਅਦ ਇੱਕੋਦਮ ਪੁਲਿਸ ਨੇ ਹਰਕਤ ਦਿਖਾਈ ਹੈ, ਕਿਸੇ ਤਰ੍ਹਾਂ ਦੀ ਕੋਈ ਸੂਚਨਾ ਸੀ?
ਨਹੀਂ, ਦੇਖੋ ਜੀ, ਇਹ ਪਹਿਲਾਂ ਵੀ ਜਿਹੜੇ ਕਾਸੋ ਆਪਰੇਸ਼ਨ ਪਹਿਲਾਂ ਵੀ ਚੱਲਦੇ ਰਹੇ ਨੇ। ਚਲੋ ਇਲੈਕਸ਼ਨ ਕਰਕੇ ਫੋਰਸ ਜਿਹੜੀ ਹੈ ਜ਼ਿਆਦਾ ਡਿਊਟੀਆਂ ਦੇ ਵਿੱਚ ਬਿਜ਼ੀ ਰਹੀ ਸੀ ਪਹਿਲਾਂ। ਬਾਕੀ ਇਹ ਜਿਹੜਾ ਸਾਡਾ ਕਾਸੋ ਆਪਰੇਸ਼ਨ ਹੈ ਪਹਿਲਾਂ ਵੀ ਲਗਾਤਾਰ ਚੱਲ ਰਿਹਾ ਸੀ ਤੇ ਲਗਾਤਾਰ ਇਸੇ ਤਰ੍ਹਾਂ ਹੀ ਜਿਹੜਾ ਇਹ ਚੱਲਦਾ ਰਹੂਗਾ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ।
ਕੁਝ ਲੋਕਾਂ ਦੀ ਪਹਿਚਾਣ ਵੀ ਕੀਤੀ ਗਈ ਹੈ, ਜਿਵੇਂ ਤੁਸੀਂ ਚੁਣਿੰਦਾ ਘਰਾਂ ਦੇ ਵਿੱਚ ਜਿਹੜੀ ਛਾਪੇਮਾਰੀ ਕੀਤੀ ਗਈ।
ਨਹੀਂ ਜੀ, ਦੇਖੋ, ਇਹ ਰੂਟੀਨ ਦੀ ਜਿਹੜੀ ਸਾਡੀ ਇਹ ਰੂਟੀਨ ਦੀ ਕਾਰਵਾਈ ਹੈ। ਇਸ ਤਰ੍ਹਾਂ ਦੇ ਜੋ ਵੀ ਪਹਿਲਾਂ ਜਿਨ੍ਹਾਂ ਦੇ ਖਿਲਾਫ ਪਹਿਲਾਂ ਵੀ ਨਸ਼ੇ ਦੇ ਪਰਚੇ ਦਰਜ ਨੇ ਜਾਂ ਜਿਸ ਤਰ੍ਹਾਂ ਵੀ ਸਾਨੂੰ ਕੋਈ ਇਲਾਕੇ ਤੋਂ ਕੋਈ ਇਨਫੋਰਮੇਸ਼ਨ ਆਉਂਦੀ ਹੈ, ਉਹਦੇ ਮੁਤਾਬਕ ਜਿਹੜੀ ਅਸੀਂ ਇਹ ਸਰਚ ਕਰ ਰਹੇ ਹਾਂ। ਅੱਜ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜੋ ਨਸ਼ਿਆਂ ਦੇ ਖਿਲਾਫ ਜੋ punjab ਪੁਲਿਸ ਵੱਲੋਂ ਜੋ ਮੁਹਿੰਮ ਚਲਾਈ ਜਾ ਰਹੀ ਹੈ, ਉਸ ਦੇ ਤਹਿਤ ਜਿਹੜਾ ਹੈ ਅੱਜ ਕਾਸੋ ਆਪਰੇਸ਼ਨ ਜਿਹੜਾ ਹੈ ਜਨਤਾ ਨਗਰ ਏਰੀਆ ਦੇ ਵਿੱਚ ਕੀਤਾ ਗਿਆ ਹੈ, ਜਿਸ ਦੇ ਵਿੱਚ ਅਸੀਂ ਜੋ ਵੀ ਕਿਸੇ ਵੀ ਤਰ੍ਹਾਂ ਦਾ ਨਸ਼ੇ ਦੀ ਸਪਲਾਈ ਕਰਦੇ ਨੇ ਜਾਂ ਜਿਨ੍ਹਾਂ ਤੇ ਕੋਈ ਪਹਿਲਾਂ ਕਿਸੇ ਤਰ੍ਹਾਂ ਦੇ ਪਰਚੇ ਦਰਜ ਨੇ, ਉਹਨਾਂ ਦੇ ਘਰਾਂ ਦੀ ਚੈਕਿੰਗ ਕੀਤੀ ਗਈ ਹੈ। ਇਸ ਤੋਂ ਇਲਾਵਾ ਜੇ ਹੋਰ ਵੀ ਜੇ ਕੋਈ ਸਾਨੂੰ ਸ਼ੱਕੀ ਵਿਅਕਤੀ ਜਿਹੜਾ ਲੱਗਦਾ ਹੈ, ਅਸੀਂ ਉਹਨਾਂ ਨੂੰ ਜਿਹੜਾ ਚੈੱਕ ਕਰ ਰਹੇ ਹਾਂ।
ਸਰ, ਕੀ ਬਰਾਮਦ?
ਦੇਖੋ, ਅਜੇ ਸਾਡਾ ਇਹ ਆਪਰੇਸ਼ਨ ਚੱਲ ਰਿਹਾ ਹੈ ਤੇ ਅਜੇ ਅਸੀਂ 2-3 ਘੰਟੇ ਸਾਡਾ ਹੋਰ ਇਹ ਆਪਰੇਸ਼ਨ ਚੱਲੂਗਾ, ਉਸ ਤੋਂ ਬਾਅਦ ਜਿਹੜਾ ਅਸੀਂ ਤੁਹਾਨੂੰ ਜਿਹੜਾ ਡਿਟੇਲ ਦੇ ਵਿੱਚ ਦੱਸਾਂਗੇ।
ਕੁਝ ਲੋਕਾਂ ਨੂੰ ਹਿਰਾਸਤ 'ਚ ਵੀ ਲਿਆ ਗਿਆ ਹੈ।
ਹਾਂਜੀ, ਕੋਈ ਸ਼ੱਕੀ ਵਿਅਕਤੀ ਨੇ, ਇਹਨਾਂ ਨੂੰ ਅਸੀਂ ਇਹਨਾਂ ਤੋਂ ਪੁੱਛਗਿੱਛ ਕਰਾਂਗੇ। ਕੋਈ ਸ਼ੱਕੀ ਹਾਲਤ ਦੇ ਵਿੱਚ ਮਿਲੇ, ਇਹਨਾਂ ਨੂੰ ਚੈੱਕ ਕਰ ਰਹੇ ਹਾਂ ਜੀ ਇਹਨਾਂ ਨੂੰ।
ਇਹ ਕੋਈ ਨਸ਼ਿਆਂ ਵਾਲੇ ਨੇ ਜਾਂ ਲੜਾਈ ਝਗੜਿਆਂ ਵਾਲੇ?
ਨਹੀਂ, ਦੇਖ ਰਹੇ ਹਾਂ ਜੀ, ਅਜੇ ਪੁੱਛਗਿੱਛ ਸਾਡੀ ਚੱਲ ਰਹੀ ਹੈ। ਅਜੇ ਪੁੱਛਗਿੱਛ ਤੋਂ ਬਾਅਦ ਜਿਹੜਾ ਅਸੀਂ ਦੱਸ ਸਕਦੇ ਹਾਂ।
ਇਲੈਕਸ਼ਨ ਤੋਂ ਬਾਅਦ ਇੱਕੋਦਮ ਪੁਲਿਸ ਨੇ ਹਰਕਤ ਦਿਖਾਈ ਹੈ, ਕਿਸੇ ਤਰ੍ਹਾਂ ਦੀ ਕੋਈ ਸੂਚਨਾ ਸੀ?
ਨਹੀਂ, ਦੇਖੋ ਜੀ, ਇਹ ਪਹਿਲਾਂ ਵੀ ਜਿਹੜੇ ਕਾਸ ਆਪਰੇਸ਼ਨ ਪਹਿਲਾਂ ਵੀ ਚੱਲਦੇ ਰਹੇ ਨੇ। ਚਲੋ ਇਲੈਕਸ਼ਨ ਕਰਕੇ ਫੋਰਸ ਜਿਹੜੀ ਹੈ ਜ਼ਿਆਦਾ ਡਿਊਟੀਆਂ ਦੇ ਵਿੱਚ ਬਿਜ਼ੀ ਰਹੀ ਸੀ ਪਹਿਲਾਂ। ਬਾਕੀ ਇਹ ਜਿਹੜਾ ਸਾਡਾ ਕਾਸ ਆਪਰੇਸ਼ਨ ਹੈ ਪਹਿਲਾਂ ਵੀ ਲਗਾਤਾਰ ਚੱਲ ਰਿਹਾ ਸੀ ਤੇ ਲਗਾਤਾਰ ਇਸੇ ਤਰ੍ਹਾਂ ਹੀ ਜਿਹੜਾ ਇਹ ਚੱਲਦਾ ਰਹੂਗਾ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ।
ਕੁਝ ਲੋਕਾਂ ਦੀ ਪਹਿਚਾਣ ਵੀ ਕੀਤੀ ਗਈ ਹੈ, ਜਿਵੇਂ ਤੁਸੀਂ ਚੁਣਿੰਦਾ ਘਰਾਂ ਦੇ ਵਿੱਚ ਜਿਹੜੀ ਛਾਪੇਮਾਰੀ ਕੀਤੀ?
ਨਹੀਂ ਜੀ, ਦੇਖੋ, ਇਹ ਰੂਟੀਨ ਦੀ ਜਿਹੜੀ ਸਾਡੀ ਇਹ ਰੂਟੀਨ ਦੀ ਕਾਰਵਾਈ ਹੈ। ਇਸ ਤਰ੍ਹਾਂ ਦੇ ਜੋ ਵੀ ਪਹਿਲਾਂ ਜਿਨ੍ਹਾਂ ਦੇ ਖਿਲਾਫ ਪਹਿਲਾਂ ਵੀ ਨਸ਼ੇ ਦੇ ਪਰਚੇ ਦਰਜ ਨੇ ਜਾਂ ਜਿਸ ਤਰ੍ਹਾਂ ਵੀ ਸਾਨੂੰ ਕੋਈ ਇਲਾਕੇ ਤੋਂ ਕੋਈ ਇਨਫੋਰਮੇਸ਼ਨ ਆਉਂਦੀ ਹੈ, ਉਹਦੇ ਮੁਤਾਬਕ ਜਿਹੜੀ ਅਸੀਂ ਇਹ ਸਰਚ ਕਰ ਰਹੇ ਹਾਂ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।